ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਉਸ ਮਾਲਕ ਦਾ, ਉਸ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਹਾਂ। ਅੱਜ ਦੀ ਲੜੀ ਦੇ ਤਹਿਤ ਅਸੀਂ ਨਾ ਪਿੰਡ ਬਤਾਲੇ, ਮੇਰੇ ਪਿੰਡ ਤੋਂ ਚਾਰ ਕਿਲੋਮੀਟਰ ਪਿੱਛੇ ਵੇ, ਠੀਕ ਹੈ ਜੀ। ਇਹ ਚਾਰ ਕਿਲੋ ਪਿੱਛੇ ਵੀਰ ਹੋਰੀ ਸੇਵਾ ਲੈ ਕੇ ਆਏ ਨੇ। ਪਿੰਡ ਇਹਨਾਂ ਦਾ ਸੋਢੀ ਵਾਲਾ, ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ। ਮੈਂ ਵੀਰਾਂ ਦਾ ਇੱਥੇ ਆਉਣ ਤੇ ਧੰਨਵਾਦ ਕਰਦਾ, ਕਿਉਂਕਿ ਰਾਤ ਮੇਰੀ ਬਾਈ ਨਾਲ ਗੱਲ ਹੋਈ ਸੁਖਜਿੰਦਰ ਲੋਪੋ ਨਾਲ। ਬਾਈ ਨੇ ਮੈਨੂੰ ਸਮਝਾਇਆ ਕਿ ਵੀਰ, ਇੱਥੇ ਥੋੜੇ ਏਰੀਏ 'ਚ ਨਾ ਸੀਮਿਤ ਰਹਿ, ਆਪਣੇ ਢਿਲਵਾਂ ਤੋਂ ਲੈ ਕੇ ਜਿਹੜਾ ਕੋਈ ਅਠਾਈ ਕਿਲੋ ਇੱਕੀ ਕਿਲੋਮੀਟਰ ਹੈ, ਉਹਨੂੰ ਪੂਰਾ ਕਵਰ ਕਰ। ਉਸੇ ਲੜੀ ਦੇ ਤਹਿਤ ਅੱਜ ਮੈਂ ਪਿੰਡ ਬਤਾਲੇ ਸੇਵਾ ਲੈ ਕੇ ਆਇਆ ਵੀਰਾਂ ਦੇ ਸੰਯੋਗ ਦੇ ਨਾਲ। ਮੈਂ ਵੀਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਔਖੀ ਘੜੀ ਦੇ ਵਿੱਚ ਸਾਡੇ ਜ਼ਿਮੀਂਦਾਰਾਂ ਦੀ, ਕਿਸਾਨਾਂ ਦੀ ਬਾਂਹ ਫੜਨ ਦੇ ਨੇ। ਮੈਂ ਉਸ ਵਾਹਿਗੁਰੂ ਤੋਂ ਵੀ ਸ਼ੁਕਰ ਕਰਦਾ ਕਿ ਸਾਨੂੰ ਪੰਜਾਬ ਦੇ ਵਿੱਚ ਪੈਦਾ ਕੀਤਾ, ਜੋ ਇਸ ਸੇਵਾ ਭਾਵਨਾ ਦਾ ਜਜ਼ਬਾ ਦਿੱਤਾ। ਤੇ ਵੀਰ ਹੋਰੀ ਸੌ ਕੁਇੰਟਲ ਦੇ ਲਗਭਗ ਚਾਰ ਲੈ ਗਏ ਨੇ। ਦਿਲ ਦੀਆਂ ਗਹਿਰਾਈਆਂ ਤੋਂ ਵੀਰ ਹੋਰਾਂ ਦਾ ਧੰਨਵਾਦ, ਉਸ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਹਾਂ ਕਿ ਜਿਹਨੇ ਸੇਵਾ ਲਈ। ਹੁਣ ਵੀਰ ਹੋਰੀ ਦੋ ਮਿੰਟ ਲੈਣਗੇ।
ਬਾਕੀ ਬਾਈ ਜੀ, ਅਸੀਂ ਸਾਰਿਆਂ ਦਾ ਦਿਲੋਂ ਧੰਨਵਾਦ, ਸਾਡੇ ਪਿੰਡ ਦੇ ਜਿੰਨੇ ਵੀ ਅਸੀਂ ਇਕੱਠਾ ਕਰਕੇ ਲਿਆ ਸਮੂਹ ਐਨ ਆਰ ਆਈ ਵੀਰਾਂ ਦੇ ਸਦਕਾ। ਸੁਬਾਹ ਦੀ ਬਾਰਿਸ਼ ਹੁੰਦੀ ਪਈ, ਪਹਿਲਾਂ ਸਕੀਮ ਬਣਾਉਂਦੇ ਸੀ ਕੱਲ੍ਹ ਦੀ ਵੀ ਅੱਜ ਬਾਰਿਸ਼ ਹੁੰਦੀ ਰਹਿਣ ਦੀ ਹੈ। ਫਿਰ ਅਸੀਂ ਨੌਜਵਾਨ ਮੁੰਡੇ ਸਾਡੇ ਨਾਲ ਦੇ ਸਾਰੇ ਕਹਿੰਦੇ ਵੀ ਆਪਾਂ ਕੋਈ ਗੱਲ ਨਹੀਂ, ਮੀਂਹ ਦੀ ਕੋਈ ਚੱਕਰ ਨਹੀਂ, ਅਸੀਂ ਮੀਂਹ ਪੈਂਦੇ ਜੀ ਸੁਬਾਹ ਛੇ ਵਜੇ ਤੁਰੇ, ਮੀਂਹ ਪੈਂਦੇ ਜੀ ਆਏ ਆ ਜੀ। ਬਾਕੀ ਬਾਈ ਜੀ, ਸਾਰੇ ਸਾਡੇ ਪਿੰਡ ਨਿਵਾਸੀਆਂ ਦਾ ਸਾਥ ਦੇਣ ਤੇ ਧੰਨਵਾਦ ਬਾਈ ਸਾਡਾ ਵੀ, ਜੇ ਉਹਨਾਂ ਨੇ ਦਿੱਤਾ ਅਸੀਂ ਇੱਥੋਂ ਤੱਕ ਆ ਗਏ।
ਮੈਂ ਇਹਨਾਂ ਦੇ ਪਿੰਡ ਦੇ ਐਨ ਆਰ ਆਈਆਂ ਦਾ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਇਹ ਥੋੜਾ ਬਹੁਤਾ ਬਹੁਤ ਬਹੁਤ ਜ਼ਿਆਦਾ ਹੋ ਜਾਂਦਾ, ਕਿਉਂਕਿ ਅੱਜ ਇਸ ਪਿੰਡ ਦੀ ਸੇਵਾ ਹੋਈ ਹੈ, ਕੱਲ੍ਹ ਨੂੰ ਕਿਸੇ ਹੋਰ ਪਿੰਡ ਦੀ ਸੇਵਾ ਹੋਏਗੀ। ਇਹ ਬੜੀ ਵੱਡੀ ਸ਼ਲਾਘਾਯੋਗ ਕਦਮ ਹੈ। ਮੈਂ ਇਹਨਾਂ ਦੀਆਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਉਸ ਵਾਹਿਗੁਰੂ ਅੱਗੇ ਅਰਦਾਸ ਕਰਦਾ, ਵੀਰਾਂ ਸਾਰਿਆਂ ਨੂੰ ਗੁਰੂ ਨਾਨਕ ਮਹਾਰਾਜ, ਗੁਰੂ ਰਾਮਦਾਸ ਮਹਾਰਾਜ ਚੜ੍ਹਦੀ ਕਲਾ ਰੱਖਣ, ਕਿਉਂਕਿ ਆਉਣ ਵਾਲੇ ਹਾਲਾਤਾਂ ਦੇ ਨਾਲ ਸਾਨੂੰ ਲੜਨਾ ਪੈਣਾ, ਕਿਉਂਕਿ ਅਜੇ ਕੋਈ ਚਾਰੇ ਦਾ ਕੋਈ ਮਹੀਨਾ ਡੇਢ ਸਾਨੂੰ ਪੂਰਨ ਲੋੜ ਏ, ਕਿਉਂਕਿ ਪਸ਼ੂਆਂ ਨੇ ਜੇ ਮਹੀਨੇ ਡੇਢ ਤੱਕ ਆਪਾਂ ਅਸੀਂ ਡੇਰਿਆਂ ਤੇ ਵੀ ਜਾਂਦੇ ਆ, ਚਲੋ ਪੰਜਾਂ ਸੱਤਾਂ ਦਿਨਾਂ ਨੂੰ ਜਾਂਦੇ ਹਾਂ, ਜੇ ਪਾਣੀ ਦੀ ਮਾਰ ਹੈ ਤੇ ਪੱਠੇ ਸਾਡੇ ਕੋਲ ਨਹੀਂ ਹੋਣੇ। ਮੈਂ ਐਡੀ ਦੂਰੋਂ ਚੱਲ ਕੇ ਆਇਆ, ਸਵੇਰੇ ਛੇ ਵਜੇ ਦਾ ਮੈਨੂੰ ਬਾਈ ਹੋਰਾਂ ਦਾ ਫੋਨ ਆ ਗਿਆ, ਅਸੀਂ ਅਸੀਂ ਮੱਖੂ ਮੱਖੂਪੁਰ ਰੋਡ ਤੇ ਚੜ੍ਹ ਗਏ ਆ। ਤੇ ਮੈਂ ਉਹਦਾ ਦਾ ਦੇਖਣ ਡਿਆ ਕਿ ਬਾਰਿਸ਼ ਲਗਾਤਾਰ ਲੱਗੀ ਏ। ਤੇ ਮੈਂ ਵੀਰਾਂ ਦਾ ਇੱਥੇ ਪਹੁੰਚਣ ਦੇ ਸਾਰੇ ਵੀਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।